ਇਹਦੇ ਚ ਅਕਾਲੀ ਦਲ ਦੀ ਹਾਈ ਕਮਾਂਡ ਫੈਸਲਾ ਕਰੇ। ਮੇਰੇ ਹਿਸਾਬ ਨਾਲ ਤਾਂ ਇਹ ਜੇ ਮੈਂ ਇਹ ਸਵਾਲ ਕਰ ਦਵਾਂ, ਮੋਦੀ ਸਾਹਿਬ ਦੀ ਸਰਕਾਰ ਇਹ ਪਾਸ ਕਰਦੀ ਬਿੱਲ, ਅੱਜ ਮੋਦੀ ਸਾਹਿਬ ਦੀ ਸਰਕਾਰ ਕਿਹਦੇ ਕਰਕੇ ਹੈ? ਅੱਜ ਮੋਦੀ ਸਾਹਿਬ ਦੀ ਸਰਕਾਰ ਨਿਤਿਸ਼ ਕੁਮਾਰ ਔਰ ਚੰਦਰ ਬਾਬੂ ਨਾਇਡੂ ਕਰਕੇ ਹੈ। ਅੱਧ ਵਿਚਾਲੇ ਕਿਤੇ ਕੱਲ੍ਹ ਨੂੰ ਉਹ ਸਪੋਰਟ ਵਾਪਸ ਲੈ ਲੈਣਗੇ, ਫਿਰ ਕੀ ਹੋਊਗਾ? ਇਸ ਇਸ ਬਿੱਲ ਦੇ ਵਿੱਚ ਬੜੇ ਲੂਪ ਹੋਲਸ ਨੇ। ਇਹ ਕਾਹਲੀ ਦੇ ਵਿੱਚ ਸਿਆਸੀ ਚਸ਼ਮਾ ਪਾ ਕੇ ਬਿੱਲ ਨੂੰ ਨਾ ਦੇਖਿਆ ਜਾਵੇ। ਸਟੇਟਾਂ ਦਾ, ਮੁਲਕ ਦਾ, ਔਰ ਇਸ ਮੁਲਕ ਦੇ ਵਿੱਚ ਕਈ ਜ਼ਬਾਨਾਂ ਨੇ, ਕਈ ਸਟੇਟਾਂ ਨੇ, ਕਈਆਂ ਦੇ ਆਪਣੇ ਮਸਲੇ ਨੇ, ਉਹ ਸਾਰਿਆਂ ਨੂੰ ਸੋਚ ਸਮਝ ਕੇ ਬਿੱਲ ਪਾਸ ਹੋਣਾ ਚਾਹੀਦਾ। ਇਸ ਬਿੱਲ ਦੇ ਵਿੱਚ ਹਲੇ ਕਈ ਖਾਮੀਆਂ ਨੇ।
ਸਰ, ਕਿਸਾਨ ਲਗਾਤਾਰ ਡਟੇ ਹੋਏ ਕੇਂਦਰ ਸਰਕਾਰ ਦੇ ਖਿਲਾਫ। ਸਰ, ਜਗਜੀਤ ਸਿੰਘ ਡੱਲੇਵਾਲ ਵਰਤ ਸਰ ਬੈਠੇ ਹੋਏ, ਸਰ ਲਗਾਤਾਰ ਤਬੀਅਤ ਵੀ ਸਰ ਖਰਾਬ ਹੋ ਰਹੀ। ਪਿਛਲੇ ਸਾਲ ਵੀ ਸਰ ਲਗਾਤਾਰ ਮੋਰਚਾ ਸੀ, ਇਸ ਸਾਲ ਫਿਰ ਤੋਂ ਸਰ ਲਗਾਤਾਰ ਮੋਰਚਾ।
ਪਹਿਲੀ ਤੇ ਗੱਲ ਮੈਂ ਸਮਝਦਾ ਕਿ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਨੂੰ ਸਾਰੀ ਸਿਆਸਤ ਛੋੜ ਕੇ ਕਿਸਾਨਾਂ ਦੇ ਹੱਕ 'ਚ ਖਲੋਣਾ ਚਾਹੀਦਾ ਹੈ। ਡੱਲੇਵਾਲ ਸਾਹਿਬ ਨੇ ਇੱਕ ਐਸਾ ਕਦਮ ਚੁੱਕ ਲਿਆ ਜਿੱਥੋਂ ਲੱਗਦਾ ਕਿ ਵਾਪਸੀ ਨਹੀਂ ਹੋਏਗੀ, ਔਰ ਕਿਸਾਨ ਜਥੇਬੰਦੀਆਂ ਵੀ ਆਪੋ 'ਚ ਖਾਨਾ ਜੰਗੀ 'ਚ ਵੰਡੀਆਂ ਹੋਈਆਂ ਨੇ। ਇੱਕ ਹੋ ਕੇ ਆਵਾਜ਼ ਚੁੱਕੋ, ਸਰਕਾਰ ਤੇ ਪ੍ਰੈਸ਼ਰ ਹੋਵੇ। ਇਹ ਡੱਲੇਵਾਲ ਸਾਹਿਬ ਜਿਸ ਜਗ੍ਹਾ ਤੇ ਪਹੁੰਚ ਗਏ ਨੇ, ਲੱਗਦਾ ਕਿ ਉਹ ਆਪਣਾ ਫੈਸਲਾ ਨਹੀਂ ਵਾਪਸ ਕਰਨ ਲੱਗਿਆ, ਔਰ ਅਗਰ ਉਹਨਾਂ ਦੀ ਸਿਹਤ ਨੂੰ ਕੁਝ ਹੁੰਦਾ ਤੇ ਮੈਂ ਸਮਝਦਾ ਉਹ ਮੁਲਕ ਲਈ ਠੀਕ ਨਹੀਂ, ਕਿਸਾਨੀ ਲਈ ਠੀਕ ਨਹੀਂ। ਸਰਕਾਰ ਨੂੰ ਵੀ ਇਹ ਸਮਝਣਾ ਚਾਹੀਦਾ ਔਰ ਇਹ ਫੈਸਲਾ ਹੋਣਾ ਚਾਹੀਦਾ ਕਿਸਾਨਾਂ ਦਾ ਛੇਤੀ।
ਸੁਖਬੀਰ ਬਾਦਲ ਸਾਹਿਬ ਸੇਵਾ ਖਤਮ ਕਰਕੇ ਦਰਬਾਰ ਸਾਹਿਬ ਪਹੁੰਚ ਗਏ ਨੇ।
ਅਕਾਲ ਤਖਤ ਸਾਹਿਬ ਤੋਂ ਜਿਹੜੀ ਸੇਵਾ ਲੱਗੀ ਸੀ, ਉਹ ਸੇਵਾ ਅਕਾਲੀ ਦਲ ਦੀ ਹਾਈ ਕਮਾਂਡ, ਵੱਡੇ ਲੀਡਰਾਂ ਨੇ, ਸਾਹ ਸੁਖਬੀਰ ਸਿੰਘ ਬਾਦਲ, ਇਹ ਸਾਰਿਆਂ ਨੇ ਪੂਰੀ ਕੀਤੀ ਹੈ। ਗੁਰੂ ਮਹਾਰਾਜ ਸੁਮੱਤ ਬਖਸ਼ੇ। ਜਿਹੜੀਆਂ ਆਪਣੇ ਤੋਂ ਗਲਤੀਆਂ ਹੋਈਆਂ ਨੇ, ਜਿਹੜੀਆਂ ਮੈਂ ਸਮਝਦਾ ਵਾਂ ਕਿ ਜਿਨ੍ਹਾਂ ਕਰਕੇ ਸਜ਼ਾ ਲੱਗੀ, ਜਿਨ੍ਹਾਂ ਕਰਕੇ ਅਕਾਲੀ ਦਲ ਦਾ ਇਹ ਹਾਲ ਹੋਇਆ, ਇਹ ਪੜਚੋਲ ਕਰਨ ਦਾ ਵਕਤ ਹੈ ਅਕਾਲੀ ਦਲ ਵਾਸਤੇ ਵੀ, ਲੀਡਰਸ਼ਿਪ ਵਾਸਤੇ ਵੀ, ਸਾਹ ਸੁਖਬੀਰ ਸਿੰਘ ਬਾਦਲ ਵਾਸਤੇ ਵੀ। ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਫੈਸਲੇ ਲਏ ਜਾਣਗੇ ਔਰ ਅਕਾਲੀ ਦਲ ਜਿਹੜਾ ਵਾਪਸ ਆਪਣੇ ਜੌਬਨ ਦੇ ਵਿੱਚ ਆਏਗਾ, ਪੰਜਾਬ ਦੀਆਂ ਮੰਗਾਂ ਵਾਸਤੇ ਅੱਗੇ ਵੱਧ ਕੇ ਲੜੇਗਾ, ਫਰੰਟ ਫੁੱਟ ਤੇ ਜਾ ਕੇ ਲੜੇਗਾ, ਭਾਵੇਂ ਕੋਈ ਸਰਕਾਰ ਹੋਵੇ।